ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਇਸ ਟਾਈਮ ਖੜਾ ਹਾਂ ਸਰ- ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਹੀਓਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਕਿ ਅੱਜ ਪ- ਅਹ ਸਕੂਲ ਦੇ
ਕਈ ਗੁਰ ਨਾਮ ਗੁਣ ਗਾਵੈ
ਸਟਾਫ ਵੱਲੋਂ ਪੂਰੀ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਦੁਆਰਾ ਨਵੇਂ ਸ਼- ਅਹ ਸੈਸ਼ਨ ਦੇ ਆਰੰਭਤਾ ਦੇ ਮੌਕੇ ਤੇ ਸੁਖਮਨੀ ਸਾਹਿਬ ਦੇ ਜਾਪ ਜੋ ਆਰੰਭ ਕਰਾਏ ਗਏ ਨੇ। ਸੋ ਆਪਾਂ ਸੁਖਮਨੀ ਸਾਹਿਬ ਦੇ ਜਾਪ ਵੀ ਸੁਣਾਂਗੇ ਤੇ ਉਪਰੰਤ ਪ੍ਰਬੰਧਕਾਂ ਦਾ ਅੱਜ ਦੇ ਪ੍ਰੋਗਰਾਮ ਬਾਰੇ ਗੱਲਬਾਤ ਵੀ ਕਰਾਂਗੇ।
ਐਸੀ ਯੋਜਨਾ ਕਰਾਂ ਦਾਸ ਜੀਉ। ਰੰਗ ਪਾਰ ਮਨ ਮੈਂ ਆਪਣੇ ਆਪਣੇ ਮਾਇ ਮਨ ਲਗੀਨ ਲਗੈ ਨ ਜਾਏ। ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਮਿਲੈ ਵਿਗਿਆਨੀ। ਸਚ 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 ਸਭ ਕੀਨਾ ਕੋਟ ਮੁਦੇ ਕਮੰਦਰ ਲੈ ਕੀਨਾ ਭਲਾ ਭਲਾ। ਬਲੋ ਨਿਰਗੁਣ ਤੇਰੀ ਬਾਣੀ, ਘਾਟ ਘਾਟ ਸੁਨੀ ਸਰਵਨਾ ਬਖਿਆਣੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ। ਜਾ ਘਟੈ ਸੰਤ ਕਾ ਦੁਖ ਨ ਜਮ, ਸੰਤ ਕਾ ਦੁਖ ਨ ਤੋਏ ਬਲਿਆ, ਸੰਤ ਕਾ ਦੁਖ ਨ ਸੋ ਪਾਤੇ। ਨਾਨਕ ਸੰਤ ਸੰਗਤ ਕਬੀਰ, ਸੰਤ ਕੇ ਦੁਖ ਨ ਬੇਮੁਖ ਭਵੈ, ਸੰਤ ਕਾ ਦੁਖ ਨ ਕਾਲ ਲਵੈ।
ਮੇਰੇ ਨਾਲ ਨੇ ਇਸ ਟਾਈਮ ਸਾਬਕਾ ਟੀਚਰ ਮਾਸਟਰ ਤਰਲੋਕ ਸਿੰਘ ਫਲੋਰਾ ਜੀ। ਸੋ ਉਹਨਾਂ ਤੋਂ ਅੱਜ ਆਪਾਂ ਪ੍ਰੋਗਰਾਮ ਦੀ ਜਾਣਕਾਰੀ ਇਕੱਤਰ ਕਰਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਰੇ ਵਡਭਾਗੀ ਹੋ ਜੋ ਸੈਂਟਰ ਸਕੂਲ ਹੀਓਂ ਦੇ ਸਾਰੇ ਸਕੂਲਾਂ ਨੇ ਰਲ ਮਿਲ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦਾ ਓਟ ਆਸਰਾ ਲੈਂਦੇ ਹੋਏ ਨਵੇਂ ਸੈਸ਼ਨ ਵੀਹ ਸੌ ਚੌਵੀ ਵੀਹ ਸੌ ਪੱਚੀ ਦੀ ਆਰੰਭਤਾ ਦੇ ਸੈਂਟਰ ਸਕੂਲ ਹੀਓਂ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਹਨ। ਉਪਰੰਤ ਕੀਰਤਨ ਹੋਣਗੇ, ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਸੈਂਟਰ ਸਕੂਲ ਹੀਓਂ ਦੇ ਵਿੱਚ ਹੀਓਂ ਸਕੂਲ ਤੋਂ ਇਲਾਵਾ ਨੌ ਸਕੂਲ ਹਨ, ਜਿਨ੍ਹਾਂ ਵਿੱਚ ਗੋਬਿੰਦਪੁਰ, ਅਟਾਰੀ, ਰਾਮਪੁਰ, ਬਾਲੋਂ, ਲਾਦੀਆਂ, ਸੱਲ ਕਲਾਂ, ਸੱਲ ਖੁਰਦ, ਹੱਪੋਵਾਲ, ਖਟਕੜ ਖੁਰਦ ਇਹ ਸਕੂਲ ਸ਼ਾਮਲ ਹਨ। ਇਹਨਾਂ ਸਾਰਿਆਂ ਸਕੂਲਾਂ ਦੇ ਅਧਿਆਪਕ ਸਹਿਬਾਨ, ਵਿਦਿਆਰਥੀ ਅਤੇ ਮਾਪੇ ਰਲ ਮਿਲ ਕੇ ਗੁਰੂ ਸਾਹਿਬ ਦੀ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੇ ਵਿੱਚ ਹਾਜ਼ਰ ਹੋਏ ਹਨ, ਤਾਂ ਕਿ ਬੱਚੇ ਆਉਣ ਵਾਲੇ ਨਵੇਂ ਸੈਸ਼ਨ ਦੇ ਵਿੱਚ ਮਨ ਲਾ ਕੇ ਆਪਣੀ ਵਿੱਦਿਆ ਪ੍ਰਾਪਤ ਕਰਨ। ਮੈਂ ਇਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਬੱਚਿਆਂ ਨੂੰ ਅਸ਼ੀਰਵਾਦ ਦਿੰਦਾ ਹਾਂ ਕਿ ਬੱਚੇ ਅਧਿਆਪਕਾਂ ਦੀ ਮਿਹਨਤ ਦਾ ਸਦਕਾ ਆਪ ਮਿਹਨਤ ਕਰਦੇ ਹੋਏ ਅੱਛੇ ਨੰਬਰ ਲੈ ਕੇ ਆਪਣਾ, ਆਪਣੇ ਮਾਤਾ ਪਿਤਾ, ਅਧਿਆਪਕਾਂ ਦਾ ਅਤੇ ਸੈਂਟਰ ਸਕੂਲਾਂ ਦਾ ਨਾਮ ਜਿਹੜਾ ਆ ਇਹ ਸਾਰੀ ਦੁਨੀਆ ਦੇ ਵਿੱਚ ਰੌਸ਼ਨ ਕਰਨ। ਅੱਜ ਦੇ ਬੱਚੇ ਕੱਲ੍ਹ ਦੇ ਨੇਤਾ ਹਨ। ਇਹਨਾਂ ਨੇ ਹੀ ਦੇਸ਼ ਨੂੰ ਸੰਭਾਲਣਾ ਹੈ, ਆਪਣੇ ਘਰ ਪਰਿਵਾਰਾਂ ਨੂੰ ਚਲਾਉਣਾ ਹੈ। ਇਹਨਾਂ ਵਾਸਤੇ ਅਧਿਆਪਕ ਜੋ ਮਿਹਨਤ ਕਰਦੇ ਹਨ, ਉਹਨਾਂ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ। ਅਧਿਆਪਕਾਂ ਦੇ ਆਪਣੇ ਬੱਚੇ ਹੋਰ ਦੂਸਰੇ ਸਕੂਲਾਂ ਵਿੱਚ ਅਧਿਆਪਕਾਂ ਦੇ ਕੋਲ ਪੜ੍ਹਦੇ ਹਨ, ਲੇਕਿਨ ਜਿੱਥੇ ਅਧਿਆਪਕ ਪੜ੍ਹਾਉਂਦੇ ਹਨ ਉਸ ਪਿੰਡ ਦੇ ਬੱਚੇ ਇਹਨਾਂ ਦੇ ਕੋਲ ਪੜ੍ਹਦੇ ਹਨ ਔਰ ਇਹ ਆਪਣਾ ਬਹੁਤਾ ਸਮਾਂ ਜਿਹੜਾ ਇਹਨਾਂ ਬੱਚਿਆਂ ਦੇ ਮਿਹਨਤ ਕਰਾਉਣ ਦੇ ਵਿੱਚ ਲਾਉਂਦੇ ਹਨ। ਇਸ ਕਰਕੇ ਬੱਚਿਆਂ ਦਾ ਫਰਜ਼ ਬਣਦਾ ਕਿ ਉਹ ਮਾਪਿਆਂ ਦੇ ਨਾਲ ਨਾਲ ਆਪਣੇ ਅਧਿਆਪਕਾਂ ਦਾ ਵੀ ਇੱਜ਼ਤ ਮਾਣ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਡੀਆ ਟੀਵੀ ਨਿਊਜ਼ ਲਈ ਬੰਗਾ ਤੋਂ ਪੱਤਰਕਾਰ ਨਰਿੰਦਰ ਸਿੰਘ ਦੀ ਖਾਸ ਰਿਪੋਰਟ।